ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਹੈ ਜੀ? ਅੱਜ ਦੇ ਨਿਊ ਬਲੌਗ ਦੇ ਵਿੱਚ ਅੱਜ ਅਸੀਂ ਜਾਣਾ ਪਿੰਡ ਲਾਂਬੜੇ ਜੀ ਕੰਮ ਤੇ ਲਈ। ਸਾਡੀ ਟਰਾਲੀ ਲੋਡ ਹੋਣ ਲੱਗ ਪਈ ਆ, ਆਪਾਂ ਇਹ ਗੱਡੀ 'ਚ ਸਮਾਨ ਪਾਵਾਂਗੇ ਜੀ। ਹਾਂਜੀ, ਅੱਜ ਦੇ ਦੋ ਕੰਮ ਛੋਟੇ ਛੋਟੇ, ਪਹਿਲੇ ਇਹ ਇਹ ਸਮਾਨ ਆਪਾਂ ਲੋਡ ਕਰਾਂਗੇ ਜੀ, ਉਸ ਤੋਂ ਬਾਅਦ ਆਪਣੀ ਗੱਡੀ ਲੋਡ ਕਰਾਂਗੇ ਜੀ। ਤੇ ਅੱਜ ਜਾਣਾ ਜਨਮ ਦਿਨ ਦੀ, ਜਨਮ ਦਿਨ ਦਾ ਪ੍ਰੋਗਰਾਮ ਹੈ ਜੀ ਅੱਜ। ਤੇ ਅੱਜ ਜਾਣਾ ਤੁਹਾਨੂੰ ਆਪਾਂ ਦੁਕਾਨ ਦੁਕਾਨ ਦਾ ਵਿਊ ਦਿਖਾ ਦਈਏ ਪਹਿਲਾਂ। ਸਾਡੀ ਦੁਕਾਨ ਦਾ ਵਿਊ ਹੈ ਟੈਂਟ ਵਾਲੀ ਦੀ। ਸਮਾਨ ਲੋਡ ਹੋ ਰਿਹਾ ਜੀ। ਪਿੰਡ ਲਾਂਬੜੇ ਪ੍ਰੋਗਰਾਮ ਹੈ ਜੀ ਅੱਜ ਜਾਣਾ, ਉਹਦੇ ਲਈ ਆਪਾਂ ਲੋਡਿੰਗ ਕਰ ਰਹੇ ਹਾਂ ਸਮਾਨ ਦੀ। ਸਟੈਪ ਬਾਏ ਸਟੈਪ ਤੁਹਾਨੂੰ ਦਿਖਾਵਾਂਗੇ। ਸਾਡਾ ਸਮਾਨ ਲੋਡ ਹੋਣ ਲੱਗ ਪਿਆ ਜੀ। ਗੱਦੇ ਵਾਲੀ ਕੁਰਸੀ ਜਾਊਗੀ ਅੱਜ।
ਤੜਕੇ ਤੇ ਵਿਅਸਤ ਹੋ ਜਾਵਾ ਸਾਲਾ।
ਗੱਡੀ ਆਪਾਂ ਲਾਤੀ ਹੈ। ਕਰੋਕਰੀ ਕਰੋਕਰੀ ਸਾਰੀ ਗੇਨ ਹੋ ਗਈ ਆ ਸਾਡੀ, ਕਰੇਟਾਂ 'ਚ ਪੈ ਗਈ ਆ ਕਰੋਕਰੀ। ਸਮਾਨ ਲੋਡ ਹੋਣ ਲੱਗ ਪਿਆ ਹੈ। ਬਸ ਸਾਰਾ ਸਮਾਨ ਲੋਡ ਕਰਕੇ ਫਿਰ ਜਾਵਾਂਗੇ ਪਿੰਡ ਲਾਂਬੜੇ। ਸਟੈਪ ਬਾਏ ਸਟੈਪ ਤੁਹਾਨੂੰ ਦਿਖਾਵਾਂਗੇ। ਲੋ ਜੀ, ਸਮਾਨ ਸਾਡਾ ਲੋਡ ਹੋ ਗਿਆ ਹੈ। ਬਸ ਲੋਡ ਹੋ ਗਿਆ। ਬਾਕੀ ਸਮਾਨ ਕੱਲ੍ਹ ਦਾ ਚੱਲ ਗਿਆ, ਥੋੜ੍ਹਾ ਜਿਹਾ ਜਾਂਦਾ ਕੁਰਸੀ ਜਾਣੀ, ਕਰੋਕਰੀ ਵਗੈਰਾ ਜਾਣੀ ਤੇ ਗਲਾਸੀ ਵਗੈਰਾ ਜਾਣੀ ਸੀਗੀ, ਲੋਡ ਹੋ ਗਿਆ। ਤੋ ਹੁਣ ਆਪਾਂ ਚੱਲੇ ਆ, ਜਿਹਨਾਂ ਘਰੇ ਪ੍ਰੋਗਰਾਮ ਆ ਉੱਥੇ ਜਾ ਕੇ ਮਿਲਦੇ ਆ। ਲੋ ਜੀ, ਵਿਆਹ ਵਾਲੇ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਹੈ ਉਹਨਾਂ ਘਰੇ ਆ ਗਏ ਆ। ਸਮਾਨ ਅਸੀਂ ਲਾ ਲਿਆ ਆ, ਮੈਟ ਅਸੀਂ ਪਾਤੇ ਆ, ਬਾਹਰ ਟੈਂਟ ਬੰਨਣ ਲੱਗੇ ਆ।
ਕੀ ਹੈ ਉਹ ਅੰਦਰ ਦੀ ਕਰਕੇ।
ਲੋ ਜੀ, ਟੈਂਟ ਸਾਡਾ ਲੱਗ ਗਿਆ ਹੈ। ਬਾਹਰ ਟੇਬਲ ਕੁਰਸੀਆਂ ਲੱਗਣ ਲੱਗੀਆਂ ਜੀ, ਕੱਪੜਾ ਕੁਪੜਾ ਪਾਵਾਂਗੇ ਇਹਨਾਂ ਨੂੰ। ਪਲੇਟ ਸਾਡੀ ਰੈਡੀ ਹੋ ਚੱਲੀ ਹੈ। ਬਸ ਮੈਟਾਂ ਦੇ ਝਾੜੂ ਮਾਰਦੇ ਪਏ ਆ ਕਿ ਮੈਟ ਥੋੜ੍ਹੇ ਸੋਹਣੇ ਦੇਖਣ ਨੂੰ ਸੋਹਣੇ ਲੱਗਣ। ਟੈਂਟ ਸਾਡਾ ਲੱਗ ਗਿਆ ਹੈ। ਲੋ ਜੀ, ਦਿਖਾ ਦਈਏ ਤੁਹਾਨੂੰ, ਤਿਆਰੀ ਹੈ ਜੀ ਸਾਡੀ। ਕੁਰਸੀ ਟੇਬਲ ਲੱਗ ਗਿਆ, ਸਾਡੀ ਕਰੋਕਰੀ ਵਗੈਰਾ ਸਭ ਕੁਝ ਰੈਡੀ ਹੋ ਗਿਆ, ਚੈੱਕ ਕਰ ਸਕਦੇ ਹੋ ਤੁਸੀਂ। ਅੰਦਰ ਗੋਲ ਟੇਬਲ ਲਾਤੀ ਆ, ਦੋ ਦੋ ਤਿੰਨ ਸਟੈਂਡਿੰਗਾਂ ਲਾਤੀਆਂ, ਕਰੋਕਰੀ ਚਮਚੇ ਸਭ ਰੈਡੀ ਹੈ ਜੀ।
ਬਸ ਛੋਟਾ ਜਿਹਾ ਪ੍ਰੋਗਰਾਮ ਹੈ ਜੀ। ਹਾਂਜੀ ਹਾਂਜੀ। ਤੇ ਬਾਕੀ ਹੁਣ ਆਪਾਂ ਸਲਾਦ ਦੀ ਤੁਹਾਨੂੰ ਦਿਖਾਵਾਂਗੇ ਥੋੜ੍ਹੀ ਜਿਹੀ ਕਟਿੰਗ ਕੁਟਿੰਗ ਵਿੱਚ ਹੀ, ਸਲਾਦ ਦਾ ਵੀ ਵਿੱਚ ਹੀ ਦਿਖਾਵਾਂਗੇ ਤੁਹਾਨੂੰ। ਸਲਾਦ ਵੀ ਥੋੜ੍ਹਾ ਹੀ ਹੋਣਾ, ਜ਼ਿਆਦਾ ਨਹੀਂ ਹੋਣਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਸਟੈਪ ਬਾਈ ਸਟੈਪ। ਲੋ ਜੀ, ਪਾਣੀ ਭਰਨ ਲੱਗੇ ਭਾਂਡੇ ਧੋਣ ਲਈ। ਇੱਧਰ ਸਾਡੇ ਹਲਵਾਈ ਲੱਗੇ ਹੋਏ ਆ। ਪਾਣੀ ਭਰ ਲਿਆ ਭਾਂਡਿਆਂ ਲਈ। ਭਾਂਡੇ ਧੋਣੇ ਅਸੀਂ ਇੱਥੇ, ਜਗ੍ਹਾ ਸਾਨੂੰ ਵਧੀਆ ਮਿਲ ਗਈ ਭਾਂਡੇ ਧੋਣ ਲਈ। ਆਹ ਦੇਖੋ ਇੱਧਰ, ਪਤਾ ਫੇਰ ਕੱਚੀ ਜਗ੍ਹਾ 'ਚ ਭਾਂਡੇ ਧੋਣ ਦਾ ਮਜ਼ਾ ਨਹੀਂ ਆਉਂਦਾ ਹਨਾ। ਆਹ ਸਲਾਦ ਲਈ ਪਾਣੀ ਭਰ ਲਿਆ ਜੀ, ਤੇ ਆਹ ਸਾਡੇ ਭਾਂਡੇ। ਕੇਤਲੀ ਚੱਕ ਦਿੰਦੇ ਆ ਭਰਾ, ਆਹ ਲਾ ਕੇਤਲੀ ਚੱਕਤੀ ਇੱਧਰੋਂ। ਚੱਕ ਕੇ ਧੋਵਾਂਗੇ ਭਾਂਡੇ ਜੀ। ਪਾਣੀ ਭਰ ਲਿਆ ਸੀ ਭਾਂਡਿਆਂ ਲਈ, ਗਲਾਸੀ ਕੱਪ ਧੋਵਾਂਗੇ ਪਹਿਲੇ, ਉਸ ਤੋਂ ਬਾਅਦ ਫਿਰ ਹੁਣ ਸਲਾਦ ਲਿਆਂਦੇ ਪਾ ਕੇ, ਫਿਰ ਸਲਾਦ ਦੀ ਕਟਿੰਗ ਕਰਾਂਗੇ। ਕੱਪ ਪਾਣੀ ਭਰ ਲਿਆ। ਬਸ ਛੋਟਾ ਜਿਹਾ ਬਲੌਗ ਹੈ ਸਾਡਾ। ਬਲੌਗ ਨੂੰ ਪਹਿਲੇ ਬਲੌਗਾਂ ਨੂੰ ਤੁਸੀਂ ਪਿਆਰ, ਸਾਨੂੰ ਪਿਆਰ ਬਹੁਤ ਦਿੱਤਾ, ਬਸ ਇਹ ਵੀ ਬਲੌਗ ਨੂੰ ਇੱਦਾਂ ਹੀ ਪਿਆਰ ਦਿਓ। ਥੋੜ੍ਹੀ ਜਿਹੀ ਕਟਿੰਗ ਕਰੀਏ ਸਲਾਦ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਦੋਂ ਇਹਨਾਂ ਦੇ ਪ੍ਰਾਹੁਣੇ ਆਉਣੇ, ਗੈਸਟ ਵਗੈਰਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਸ ਇੱਦਾਂ ਜੁੜੇ ਰਹੋ ਸਾਡੇ ਨਾਲ। ਚਾਹ ਦਾ ਪ੍ਰੋਗਰਾਮ ਚੱਲਦਾ ਪਿਆ, ਨਾਲ ਇੱਧਰ ਡਰਿੰਕ ਦਾ ਡਰਿੰਕ ਦਾ ਪ੍ਰੋਗਰਾਮ ਵੀ ਚੱਲਦਾ ਪਿਆ। ਪ੍ਰਾਹੁਣੇ ਪ੍ਰਾਹੁਣੇ ਆ ਗਏ ਸਾਰੇ ਹੀ, ਬਹਿ ਕੇ ਦਾਰੂ ਪਾਣੀ ਇੰਜੋਏ ਕਰ ਰਹੇ ਆ ਆਪਣੇ। ਲੋ ਜੀ, ਲਾਤੀ ਰੋਟੀ, ਚੈੱਕ ਕਰੋ, ਛੋਲੇ ਭਟੂਰੇ ਆ ਜੀ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਬਾਰਿਸ਼ ਆ ਗਈ ਆ, ਬਾਰਿਸ਼ ਪੈਣ ਲੱਗ ਪਈ ਆ, ਤੇ ਟੈਂਟ ਦੇ ਉੱਪਰ ਇੱਕ ਦੋ ਤਰਪਾਲਾਂ ਪਾਉਣੀਆਂ ਪੈਣੀਆਂ ਸਾਨੂੰ ਕਰਕੇ ਆਪਾਂ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ।